ਦੇ ਅਰਥ ਆਪ ਜੀ ਦੇ ਨਾਲ ਸਾਂਝੇ ਕਰਾਂ। ਇਹ ਜਿਹੜੇ ਅਰਥ ਨੇ ਇਹ ਵੀ ਇਸੇ ਤਰ੍ਹਾਂ ਨੇ, ਜਿਵੇਂ ਦਰਖਤ ਦੀ ਜੜ ਹੁੰਦੀ ਹੈ, ਜੜ ਦੇ ਨਾਲ ਜੇ ਦਰਖਤ ਦਾ ਸੰਪਰਕ ਹੈ, ਤਣਾ ਜੁੜਿਆ, ਹਰਾ ਰਹੇਗਾ। ਜਦੋਂ ਉਹ ਜੜ ਨਾਲ ਸੰਪਰਕ ਟੁੱਟ ਗਿਆ, ਸੁੱਕ ਜਾਏਗਾ। ਕਈ ਵਾਰੀ ਤੁਸੀਂ ਦਰਖਤ ਦੇਖੇ ਹੋਣੇ, ਕਈ ਵਾਰੀ ਅੱਧੀ ਕੁ ਜੜ ਤੋਂ ਟੁੱਟ ਜਾਂਦਾ, ਅੱਧਾ ਕੁ ਹਰਾ ਰਹਿ ਜਾਂਦਾ, ਕੋਈ ਇੱਕ ਪਾਸਾ ਹਰਾ ਰਹਿ ਜਾਂਦਾ। ਇੱਦਾਂ ਹੀ ਗੁਰੂ ਸਾਹਿਬ ਕਹਿੰਦੇ, ਬੰਦਿਆ ਜੇ ਤਾਂ ਤੂੰ ਰੱਬ ਜੀ ਵਾਹਿਗੁਰੂ ਜੀ ਦੇ ਨਾਲ ਜੁੜਿਆ ਹੋਇਆ, ਤੇਰੇ ਅੰਦਰ ਹਰਿਆਲੀ ਵੀ ਰਹੇਗੀ, ਰਸ ਵੀ ਰਹੇਗਾ, ਸੰਗਤ ਹੋਏਗੀ, ਬਾਣੀ ਦਾ ਕੀਰਤਨ ਹੋਏਗਾ, ਤੇਰੀ ਹਰਿਆਲੀ ਹੋਰ ਵੱਧ ਜਾਏਗੀ। ਜੇ ਤੂੰ ਟੁੱਟ ਚੁੱਕਿਆ ਆ ਤਾਂ ਟੁੱਟੇ ਹੋਏ ਦੇ ਉੱਪਰ ਜਿੰਨਾ ਮਰਜ਼ੀ ਮੀਂਹ ਪਈ ਜਾ, ਉਹਨੇ ਤਾਂ ਸੁੱਕ ਹੀ ਜਾਣਾ, ਗਲ ਹੀ ਜਾਣਾ ਹੈ। ਉਹਨੂੰ ਰੱਬ ਦਾ ਨਾਮ ਵੀ ਚੰਗਾ ਨਹੀਂ ਲੱਗੇਗਾ, ਬਲਕਿ ਸੁਣ ਸੁਣ ਕੇ ਦੁੱਖ ਹੁੰਦਾ ਜਾਏਗਾ। ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਜੀ ਨੇ 12 ਮਾਹਾਂ ਦੇ ਵਿੱਚ ਫਰਮਾਇਆ, ਸਾਧ ਸੰਗਤ ਜੀ, ਦੇਸੀ ਮਹੀਨਿਆਂ ਦੇ ਮੁਤਾਬਕ ਇਹ ਪੰਜਵਾਂ ਮਹੀਨਾ ਆ ਸਾਉਣ ਦਾ। ਸਤਿਗੁਰੂ ਜੀ ਫਰਮਾ ਰਹੇ ਨੇ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਜਿਹਦਾ ਪਿਆਰ ਰੱਬ ਜੀ ਦੇ ਚਰਨ ਕਮਲਾਂ ਨਾਲ ਹੈ, ਜੜ ਜੁੜੀ ਹੋਈ ਹੈ, ਜੜ ਦੇ ਨਾਲ ਜੁੜੇ ਹੋਏ ਨੇ। ਸਾਵਣ ਸਰਸੀ ਕਾਮਣੀ, ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਪਿਆ, ਸਰਸ ਸੋਹਣੇ ਰਸ ਵਾਲੇ ਹੋ ਗਏ ਉਹ, ਉਹਨਾਂ ਨੂੰ ਕਰੁਮਲਾਂ ਨਿਕਲ ਆਈਆਂ, ਉਹਨਾਂ ਦਾ ਫੈਲਾਅ ਹੋਣਾ ਸ਼ੁਰੂ ਹੋ ਗਿਆ। ਜਿਹੜੇ ਜੁੜੇ ਹੋਏ ਨੇ, ਸਤਿ ਸੰਗਤ ਦਾ ਸਮਾਂ ਬਣੇ, ਉਹਨਾਂ ਦੇ ਅੰਦਰ ਹੋਰ ਖੁਸ਼ੀ ਤੇ ਆਨੰਦ ਬਣਦਾ ਹੈ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਇੱਕ ਕਾਮਨੀ ਸ਼ਬਦ ਆਇਆ ਸੀ। ਕਾਮਨੀ ਸ਼ਬਦ ਇਸਤਰੀ ਲਈ ਵਰਤਿਆ ਜਾਂਦਾ, ਜੀਵ ਇਸਤਰੀ। ਆਪਾਂ ਸਾਰੇ ਹੀ ਇਸਤਰੀ ਰੂਪ ਹਾਂ ਤੇ ਵਾਹਿਗੁਰੂ ਸਾਡਾ ਮਾਲਕ ਹੈ। ਬਾਣੀ 'ਚ ਇਸ ਕਰਕੇ ਕਾਮਨ ਕਾਮਨੀ ਸ਼ਬਦ ਆਮ ਜੀਵਾਂ ਲਈ ਵਰਤਿਆ ਜਾਂਦਾ ਹੈ। ਜਿਹੜੇ ਜੁੜ ਗਏ ਉਹਨਾਂ ਦਾ ਮਨ ਤੇ ਤਨ ਵਾਹਿਗੁਰੂ ਦੇ ਨਾਮ ਦੇ ਰੰਗ ਵਿੱਚ ਰੰਗਿਆ ਗਿਆ। ਇੱਕੋ ਨਾਮ ਆਧਾਰ, ਵਾਹਿਗੁਰੂ ਜੀ ਦਾ ਨਾਮ ਹੀ ਉਹਨਾਂ ਦੇ ਜੀਵਨ ਦਾ ਆਧਾਰ, ਆਸਰਾ, ਅਲਟੀਮੇਟ ਸਪੋਰਟ ਜਿਹੜੀ ਆ, ਉਹ ਕਹਿੰਦੇ ਨੇ ਵਾਹਿਗੁਰੂ ਦਾ ਨਾਮ ਹੈ ਸਾਡੇ ਲਈ ਬਸ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਬਿਖ ਜ਼ਹਿਰ, ਜਿਹੜੇ ਨਹੀਂ ਜੁੜੇ ਨਾ ਉਹਨਾਂ ਲਈ ਸੰਸਾਰ ਦਾ ਬੜਾ ਆਨੰਦ ਆ। ਜਿਹੜੇ ਜੁੜ ਗਏ ਨੇ ਉਹਨਾਂ ਲਈ ਰੱਬ ਦੇ ਗੁਣਾਂ ਦਾ ਬੜਾ ਆਨੰਦ ਹੈ। ਜਿਹੜੇ ਜੁੜ ਗਏ ਉਹਨਾਂ ਨੂੰ ਲੱਗਦਾ ਵੀ ਦੁਨੀਆ ਜ਼ਹਿਰ ਹੈ। ਜਿਹੜੇ ਨਹੀਂ ਜੁੜੇ ਉਹ ਕਹਿੰਦੇ ਨੇ ਰੱਬ ਦਾ ਨਾਮ ਜ਼ਹਿਰ ਹੈ, ਬੈਠ ਨਹੀਂ ਹੁੰਦਾ ਹੈ, ਸੁਣ ਨਹੀਂ ਹੁੰਦਾ ਹੈ, ਉਹਨਾਂ ਨੂੰ ਇਹ ਜ਼ਹਿਰ ਵਾਂਗੂ ਲੱਗਦਾ। ਤਾਂ ਮਹਾਰਾਜ ਜੀ ਫਰਮਾਉਂਦੇ ਨੇ ਜਿਹੜੇ ਜੁੜ ਗਏ ਨਾ ਉਹ ਕਹਿੰਦੇ ਨੇ, ਵਿਖਿਆ ਰੰਗ ਕੁੜਾਵਿਆ। ਦੁਨੀਆ ਦੇ ਜਿਹੜੇ ਪਦਾਰਥ ਨੇ ਉਹ ਬਿਖ ਜ਼ਹਿਰ ਦੀ ਤਰ੍ਹਾਂ ਨੇ ਤੇ ਕੂੜੇ ਨੇ, ਝੂਠੇ ਨੇ, ਇਹ ਇਹਨਾਂ ਦਾ ਪਤਾ ਨਹੀਂ ਹੈ ਕਦੋਂ ਕੀ ਹੋ ਜਾਏ।
ਤੇ ਦਿਸਣ ਸਭੇ ਛਾਰ, ਛਾਰ ਦਾ ਅਰਥ ਹੁੰਦਾ ਸਵਾਹ, ਵਰਥਲੈਸ ਨੇ ਜਿਹੜੇ, ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਹੈ, ਇਦਾਂ ਲੱਗਦਾ ਇਹ ਚੀਜ਼ਾਂ ਨੇ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਾਹਿਗੁਰੂ ਦੇ ਨਾਮ ਦੀ ਅੰਮ੍ਰਿਤ ਦੀ ਬੂੰਦ ਹੈ ਬੜੀ ਸੁਹਾਵਣੀ, ਪਰ ਇਹਨੂੰ ਪੀਣ ਦਾ ਵੱਲ ਕਿੱਦਾਂ ਆਉਂਦਾ ਹੈ? ਮਿਲ ਸਾਧੂ, ਸਾਧੂ ਨੂੰ ਮਿਲ ਕੇ। ਸਾਧੂ ਸਤਿਗੁਰੂ ਸਾਡੇ ਲਈ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ, ਫਿਰ ਜਿਹੜੇ ਵੀ ਗੁਰਮੁਖਾਂ ਦੀ ਗੁਰਸਿੱਖਾਂ ਦੀ ਸੰਗਤ ਕਰੀਏ ਉਹ ਸਾਧੂ ਨੇ। ਸੰਗਤ ਦੇ ਵਿੱਚੋਂ ਹੀ ਨਾਮ ਦਾ ਰਸ ਮਾਣਨ ਦੀ ਜਾਚ ਆਉਂਦੀ ਹੈ। ਵਾਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜਿਵੇਂ ਜੰਗਲ ਵੇਲੇ ਮੀਂਹ ਪੈ ਤੇ ਐਂ ਖਿੜ ਜਾਂਦੇ ਆ, ਇਦਾਂ ਹੀ ਜਦੋਂ ਸਮਰੱਥ ਪੁਰਖ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੈ, ਜੀਵ ਉਹਦੇ ਨਾਲ ਜੁੜਦਾ ਹੈ ਨਾ, ਤਾਂ ਉਹਦੇ ਅੰਦਰ ਵੀ ਖਿੜਾਓ ਮੌਲਿਆ, ਐਨ ਜਿਵੇਂ ਫੁੱਲ ਖਿੜਿਆ ਹੁੰਦਾ ਹੈ, ਇਦਾਂ ਦਾ ਉਹਦਾ ਆਤਮਿਕ ਜੀਵਨ, ਮਾਨਸਿਕ ਅਵਸਥਾ ਹੁੰਦੀ ਹੈ। ਹਰ ਮਿਲਨੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਮਨ ਤਾਂ ਸਾਰਿਆਂ ਦਾ ਚਾਹੁੰਦਾ ਰੱਬ ਨੂੰ ਮਿਲ ਲਈਏ, ਦੇਖ ਲਈਏ ਹੈ ਕੀ ਚੀਜ਼ ਆ ਜਿਹਦੇ ਨਾਂ ਦਾ ਰੌਲਾ ਪਿਆ। ਰੱਬ ਇੱਕ ਅਜਬ ਬੁਝਾਰਤ, ਆਪਣਾ ਪੰਜਾਬੀ ਦਾ ਕਵੀ ਲਿਖਦਾ ਹੈ, ਰੱਬ ਇੱਕ ਅਜਬ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਪੇਚ ਖੋਲ੍ਹਦਿਆਂ ਇਸ ਦੇ ਕਾਫਰ ਹੋ ਜਾਏ ਬੰਦਾ। ਜਾਣਦੇ ਜਾਣਦੇ ਕਈ ਰੱਬ ਤੋਂ ਇਨਕਾਰੀ ਹੋ ਜਾਂਦੇ ਨੇ, ਕਹਿੰਦੇ ਕੁਝ ਹੈ ਹੀ ਨਹੀਂ। ਹੁਣ ਗੁਰੂ ਅਰਜਨ ਦੇਵ ਜੀ ਕੀ ਦੱਸਦੇ ਨੇ? ਕਹਿੰਦੇ ਜੀ ਤਾਂ ਸਾਰਿਆਂ ਦਾ ਕਰਦਾ, ਨਾਸਤਕ ਵੀ ਚਾਹੁੰਦਾ ਮੈਂ ਲੱਭ ਲਾਂ ਵੀ ਜੇ ਕੋਈ ਗੱਲ ਹੈ ਮੈਨੂੰ ਪਤਾ ਤੇ ਲੱਗੇ, ਆਸਤਕ ਤਾਂ ਚਾਹੁੰਦਾ ਹੀ ਚਾਹੁੰਦਾ। ਕਰਮ ਮਿਲਾਵਣ ਹਾਰ, ਕਰਮ ਦਾ ਅਰਥ ਹੁੰਦਾ ਇੱਥੇ ਕਰਮ ਨਹੀਂ ਹੈ ਜਿਹੜੇ ਆਪਾਂ ਕਰਮ ਕਰਦੇ ਆ, ਇਹ ਨਹੀਂ, ਕਰਮ ਦਾ ਅਰਥ ਹੈ ਬਖਸ਼ਿਸ਼। ਉਹਦੀ ਬਖਸ਼ਿਸ਼ ਮਿਲਾਏਗੀ, ਬਖਸ਼ਿਸ਼ ਜੋਗਾ ਹੋਣਾ ਪਏਗਾ। ਜਿਹੜੇ ਬਖਸ਼ਿਸ਼ ਜੋਗੇ ਹੋ ਜਾਣਗੇ ਉਹ ਮਿਲ ਜਾਣਗੇ। ਬਖਸ਼ਿਸ਼ ਧੱਕੇ ਨਾਲ ਮਿਲਦੀ ਨਹੀਂ, ਤਾਂ ਕਰਕੇ ਧੱਕੇ ਨਾਲ ਜਿਹੜੇ ਰੱਬ ਨੂੰ ਜਾਣਨਾ ਚਾਹੁੰਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈ। ਬਖਸ਼ਿਸ਼ ਲਈ ਨੀਵੇਂ ਹੋਣਾ ਪੈਂਦਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਸਾਹਿਬ ਜੀ ਕਹਿੰਦੇ ਨੇ ਜਿਹੜੀਆਂ ਸਖੀਆਂ ਨੂੰ ਵੱਲ ਆ ਗਿਆ ਉਹਦੀ ਬਖਸ਼ਿਸ਼ ਲੈਣ ਦਾ, ਉਹਨਾਂ ਨੇ ਉਹਨੂੰ ਪ੍ਰਾਪਤ ਕਰ ਲਿਆ। ਜਿਨ੍ਹਾਂ ਨੇ ਪ੍ਰਾਪਤ ਕਰ ਲਿਆ, ਮਹਾਰਾਜ ਕਹਿੰਦੇ ਮੈਂ ਤਾਂ ਸਦਕੇ ਜਾਂਦਾ, ਬਲਿਹਾਰ ਜਾਂਦਾ ਹਾਂ। ਨਾਨਕ ਹਰਿ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਅਰਦਾਸ ਕਰੀਏ, ਹਰਿ ਜੀ ਮਾਇਆ ਕਰ। ਮਾਇਆ ਤੇ ਮਾਇਆ ਦੋ ਸ਼ਬਦ ਨੇ। ਜੇ ਮਾਇਆ ਸ਼ਬਦ ਆ ਗਿਆ, it means ਉਹ ਤਾਕਤ, ਉਹ ਕੁਝ ਵੀ, ਇਕੱਲਾ ਪੈਸਾ ਨਹੀਂ, ਜੋ ਵੀ ਚੀਜ਼ ਸਾਨੂੰ ਰੱਬ ਤੋਂ, ਧਰਮ ਤੋਂ, ਸੱਚ ਤੋਂ ਦੂਰ ਕਰਦੀ ਹੈ, ਉਹ ਮਾਇਆ ਹੈ। ਮਾਇਆ, ਮਾਇਆ ਸ਼ਬਦ ਇੱਕ ਕੰਨੇ ਦੇ ਫਰਕ ਹੈ ਬਸ। ਮਾਇਆ ਪਾਠ ਕਰਾਂਗੇ ਤੇ ਜਿੱਥੇ ਮਾਇਆ, ਉਹਦਾ ਅਰਥ ਹੈ ਕਿਰਪਾ, ਉਹ ਚੀਜ਼ ਜਿਹੜੀ ਰੱਬ ਨਾਲ ਜੋੜਦੀ ਹੈ।
ਮਇਆ ਕਰ ਰੱਬ ਜੀ, ਸਾਡੇ ਤੇ ਮਇਆ ਕਰਦੇ, ਸ਼ਬਦ ਸਵਾਰਨ ਹਾਰ। ਗੁਰੂ ਦੇ ਸ਼ਬਦ ਦੇ ਜ਼ਰੀਏ ਜੀਵ ਨੂੰ ਸਵਾਰਿਆ ਜਾ ਸਕਦਾ। ਸਵਾਰਨਹਾਰ ਦਾ ਅਰਥ ਹੈ ਜਿਹਦੇ 'ਚ ਸਮਰੱਥ ਹੈ ਸਵਾਰਨ ਦੀ, ਉਹ ਹੈ ਗੁਰੂ ਦਾ ਸ਼ਬਦ, ਉਹਦੇ ਨਾਲ ਸਾਨੂੰ ਜੋੜ ਦੇ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਵਣ ਦੇ ਮਹੀਨੇ 'ਚ ਅਖੀਰਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਉਹ ਸੁਹਾਗਣਾਂ ਨੇ, ਚੰਗੇ ਭਾਗਾਂ ਵਾਲੀਆਂ ਨੇ ਭਾਈ, ਜਿਨ੍ਹਾਂ ਦੇ ਵਾਹਿਗੁਰੂ ਦੇ ਨਾਮ ਦਾ ਹਾਰ ਗਲ ਵਿੱਚ ਪਾਇਆ ਹੋਇਆ ਹੈ। ਭਾਵ ਆਪਣੇ ਕੰਠ ਤੋਂ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਉਹ ਭਾਗਾਂ ਵਾਲੇ ਹਨ। ਤੋ ਇੱਥੇ ਆ ਕੇ ਸਾਧ ਸੰਗਤ ਜੀ, ਅੱਜ ਦੇ ਮਹੀਨੇ ਦੇ ਮੈਸੇਜ ਦੀ ਸ਼ਬਦ ਵਿਚਾਰ ਦੀ ਸੰਪੂਰਨਤਾ। ਗੁਰੂ ਦਾ ਮੈਸੇਜ ਇਹੀ ਹੈ, ਜਿਹੜੇ ਜੁੜ ਗਏ ਹਰੇ ਭਰੇ ਰਹਿੰਦੇ ਨੇ, ਜਿਹੜੇ ਟੁੱਟ ਗਏ ਉਹ ਸੁੱਕ ਜਾਂਦੇ ਨੇ, ਸੁੱਕੇ ਹੋਇਆਂ ਤੇ ਮੀਂਹ ਵੀ ਪਈ ਜਾਏ ਫਿਰ ਕੋਈ ਅਸਰ ਨਹੀਂ ਹੁੰਦਾ ਹੈ। ਤਾਂ ਗੁਰੂ ਅੱਗੇ ਅਰਦਾਸ, ਗੁਰੂ ਦਾ ਕਰਮ ਗੁਰੂ ਦੀ ਬਖਸ਼ਿਸ਼ ਹੀ ਜੋੜ ਸਕਦੀ ਹੈ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ, ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਸਾਧ ਸੰਗਤ ਜੀ, ਸਤਿਕਾਰਯੋਗ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਹਜ਼ੂਰੀ ਰਾਗੀ ਜਥਾ ਪਹੁੰਚ ਚੁੱਕਿਆ ਹੈ। ਸੰਬੰਧਿਤ ਸ਼ਬਦਾਂ ਦਾ ਕੀਰਤਨ ਸਰਵਣ।